ਸਤਿ ਸ੍ਰੀ ਅਕਾਲ ਜੀ, ਮੈਂ ਮਲਕੀਤ ਸਿੰਘ ਦਿਓਲ ਜੀ। ਅੱਜ ਆਪਣੇ ਸਟੂਡੀਓ ਦੇ ਵਿੱਚ ਸ਼ੇਰ ਸਿੰਘ ਲੈਹਿਰੀ ਆਇਆ ਜੀ ਤੇ ਬਹੁਤ ਵਧੀਆ ਇਹਨਾਂ 'ਚ ਟੈਲੈਂਟ ਆ, ਕਿਰਤੀ ਬੰਦੇ ਆ ਤੇ ਇਹੋ ਜਿਹੇ ਬੰਦੇ ਦੀ ਸਪੋਰਟ ਕਰਿਆ ਕਰੋ। ਤੇ ਤੁਹਾਨੂੰ ਗਾਣਾ ਸੁਣਾਉਂਦਾ ਜੀ ਇਹ, ਤੇ ਜੇ ਤੁਹਾਨੂੰ ਆਵਾਜ਼ ਚੰਗੀ ਲੱਗੀ ਕਮੈਂਟਾਂ ਰਾਹੀਂ ਦੱਸਿਓ, ਫਿਰ ਆਪਾਂ ਇਹਦਾ ਗੀਤ ਵੀ ਰਿਕਾਰਡ ਕਰਾਂਗੇ। ਤੇ ਜਿਹੜੇ ਆਪਾਂ ਆਮ ਹਥਿਆਰਾਂ ਵਾਲੇ ਗੀਤ ਸੁਣਦੇ ਆ ਜਾਂ ਨਸ਼ੇ ਵਾਲੇ ਸੁਣ- ਸੁਣਦੇ ਆ, ਉਹ ਤੋਂ ਪਰਹੇਜ਼ ਕਰਿਆ ਕਰੋ ਤੇ ਇਹੋ ਜਿਹੇ ਵੀਰ ਦੀ ਸਪੋਰਟ ਕਰਿਆ ਕਰੋ। ਤੇ ਨਾਲ ਤੁਹਾਨੂੰ ਹੁਣ ਗਾਣਾ ਸੁਣਾਉਣਗੇ, ਲਓ ਜੀ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਮੈਂ ਤਾਂ ਸਾਰ ਨਾ ਜਾਣਾ ਤੇਰੀ, ਔ ਸਭ ਤੇ ਵੱਡਾ ਸਤਿਗੁਰ ਨਾਨਕ, ਤੇ ਜਿਨ ਕਲ ਰਾਖੀ ਮੇਰੀ। ਹਉ ਕਲ ਤਾਰਨ ਲਈ ਗੁਰੂ ਨਾਨਕ ਜੀ ਦੁਨੀਆ ਦੇ ਵਿੱਚ ਆਇਆ। ਬਈ ਕਲ ਤਾਰਨ ਲਈ ਗੁਰੂ ਨਾਨਕ ਜੀ ਦੁਨੀਆ ਦੇ ਵਿੱਚ ਆਇਆ। ਦੇਵਤਿਆਂ ਨੇ ਫੁੱਲ ਵਰਸਾਇਆ, ਪਰੀਆਂ ਮੰਗਲ ਗਾਇਆ। ਦੇਵਤਿਆਂ ਨੇ ਫੁੱਲ ਵਰਸਾਏ, ਪਰੀਆਂ ਮੰਗਲ ਗਾਇਆ। ਉਹ ਪ੍ਰਕਾਸ਼ ਲਿਆ ਜਦ ਗੁਰੂ ਨਾਨਕ ਨੇ, ਕੁੱਖ ਸੁਲੱਖਣੀ ਹੋਈ। ਜਨਮ ਲਿਆ ਜਦ ਗੁਰੂ ਨਾਨਕ ਨੇ, ਕੁੱਖ ਸੁਲੱਖਣੀ ਹੋਈ। ਜਿਹੜਾ ਚੱਲ ਕੇ ਆਉਂਦਾ ਦਰ ਤੇ, ਸਭ ਨੂੰ ਮਿਲਦੀ ਢੋਈ। ਬਈ ਜਿਹੜਾ ਚੱਲ ਕੇ ਆਉਂਦਾ ਦਰ ਤੇ, ਸਭ ਨੂੰ ਮਿਲਦੀ ਢੋਈ। ਸੱਚੇ ਹਿਰਦੇ ਦੇ ਨਾਲ ਜਿਹਨੇ ਇਹਨਾਂ ਨੂੰ ਧਿਆਇਆ, ਕਲ ਤਾਰਨ ਲਈ ਗੁਰੂ ਨਾਨਕ ਜੀ ਦੁਨੀਆ ਦੇ ਵਿੱਚ ਆਇਆ।
ਦੇਖੋ ਮਹਿਤਾ ਕਾਲੂ ਦੇ ਸੀ ਭਾਗ ਵੇਲੇ ਨੂੰ ਲੱਗੇ, ਦੇਖੋ ਮਹਿਤਾ ਕਾਲੂ ਦੇ ਜੀ ਭਾਗ ਵੇਲੇ ਨੂੰ ਲੱਗੇ। ਜੱਗ ਦੇ ਵਿੱਚ ਹੋਈਆਂ ਰਸ਼ਨਾਈਆਂ, ਢੋਲ ਖੁਸ਼ੀ ਦੇ ਵੱਜੇ। ਜੱਗ ਦੇ ਵਿੱਚ ਹੋਈਆਂ ਰਸ਼ਨਾਈਆਂ, ਢੋਲ ਖੁਸ਼ੀ ਦੇ ਵੱਜੇ। ਅੰਬਰ ਤੇ ਰਲ ਧਰਤੀ ਮਾਂ ਨੇ ਰਜ ਰਜ ਦਰਸ਼ਨ ਪਾਇਆ। ਕੱਲ ਤਾਰਲੇ ਗੁਰੂ ਨਾਨਕ ਜੀ ਦੁਨੀਆ ਦੇ ਵਿੱਚ ਆਇਆ। ਦੇਵਤਿਆਂ ਨੇ ਫੁੱਲ ਵਰਸਾਇਓ, ਪਰੀਆਂ ਮੰਗਲ ਗਾਇਆ। ਦੇਵਤਿਆਂ ਨੇ ਫੁੱਲ ਵਰਸਾਏ, ਪਰੀਆਂ ਮੰਗਲ ਗਾਇਆ। ਦੂਰੋਂ ਦੂਰੋਂ ਸੰਗਤਾਂ ਚੱਲ ਕੇ ਦਰਸ਼ਨ ਦੇ ਲਈ ਆਈਆਂ, ਦੂਰੋਂ ਦੂਰੋਂ ਸੰਗਤਾਂ ਚੱਲ ਕੇ ਦਰਸ਼ਨ ਦੇ ਲਈ ਆਈਆਂ। ਮਾਂ ਤ੍ਰਿਪਤਾ ਤੇ ਮਹਿਤਾ ਕਾਲੂ ਨੂੰ ਲੱਖ ਲੱਖ ਦੇਣ ਵਧਾਈਆਂ। ਮਾਂ ਤ੍ਰਿਪਤਾ ਤੇ ਮਹਿਤਾ ਕਾਲੂ ਨੂੰ ਲੱਖ ਲੱਖ ਦੇਣ ਵਧਾਈਆਂ। ਭੈਣ ਨਾਨਕੀ ਚੁੱਕ ਵੀਰੇ ਨੂੰ ਘੁੱਟੀ ਗਲੇ ਨਾਲ ਲਾਇਆ। ਕੱਲ ਤਾਰਲੇ ਗੁਰੂ ਨਾਨਕ ਜੀ ਦੁਨੀਆ ਦੇ ਵਿੱਚ ਆਇਆ। ਅੱਜ ਧਰਤੀ ਨਨਕਾਣੇ ਦੀ ਲਹਿਰੀ ਕਰਮਾਂ ਵਾਲੀ ਹੋਈ, ਅੱਜ ਧਰਤ ਨਨਕਾਣੇ ਦੀ ਲਹਿਰੀ ਕਰਮਾਂ ਵਾਲੀ ਹੋਈ। ਹਰ ਪਾਸੇ ਕੋਣੇ ਕੋਣੇ ਜੈ ਜੈਕਾਰ ਕਰੇ ਹਰ ਕੋਈ, ਹਰ ਪਾਸੇ ਕੋਣੇ ਕੋਣੇ ਜੈ ਜੈਕਾਰ ਕਰੇ ਹਰ ਕੋਈ। ਜਨਮਾਂ ਦੇ ਦੁੱਖ ਕੱਟੇ ਗਏ ਉਹ ਜੀ ਨੇ ਦਰਸ਼ਨ ਪਾਇਆ। ਜਨਮਾਂ ਦੇ ਦੁੱਖ ਕੱਟੇ ਗਏ ਜੀ ਨੇ ਦਰਸ਼ਨ ਪਾਇਆ। ਕੱਲ ਤਰਲੇ ਗੁਰੂ ਨਾਨਕ ਜੀ ਦੁਨੀਆ ਦੇ ਵਿੱਚ ਆਇਆ। ਕੱਲ ਤਰਲੇ ਗੁਰੂ ਨਾਨਕ ਜੀ ਦੁਨੀਆ ਦੇ ਵਿੱਚ ਆਇਆ। ਦੇਵਤਿਆਂ ਨੇ ਫੁੱਲ ਵਰਸਾਏ, ਉਹ ਪਰੀਆਂ ਮੰਗਲ ਗਾਇਆ। ਦੇਵਤਿਆਂ ਨੇ ਫੁੱਲ ਵਰਸਾਏ, ਪਰੀਆਂ ਮੰਗਲ ਗਾਇਆ।
ਵਾਹ ਜੀ ਵਾਹ ਜੀ ਵਾਹ, ਬਹੁਤ ਵਧੀਆ ਆਵਾਜ਼ ਆ ਜੀ ਇਹਨਾਂ ਦੀ। ਤੇ ਇਹੋ ਜਿਹੇ ਬੰਦੇ ਦੀ ਸਪੋਰਟ ਕਰਿਆ ਕਰੋ ਜੀ। ਆਪਾਂ ਇਹਨਾਂ ਦਾ ਗੀਤ ਰਿਕਾਰਡ ਕਰਦੇ ਹਾਂ ਅਗਲੇ ਹਫਤੇ, ਤੇ ਵੱਧ ਤੋਂ ਵੱਧ ਕਮੈਂਟਾਂ ਰਾਹੀਂ ਦੱਸਿਓ ਕਿੱਦਾਂ ਦੀ ਆਵਾਜ਼ ਲੱਗੀ। ਤੇ ਬਾਕੀ ਤੁਹਾਡਾ ਸਾਥ ਚਾਹੀਦਾ ਜੀ। ਤੁਸੀਂ ਆਮ ਆਦਮੀ ਨੂੰ ਇਨਸਾਨ ਤੇ ਵੀ ਚਾੜ੍ਹ ਸਕਦੇ ਹੋ ਤੇ ਡੋਬ ਵੀ ਸਕਦੇ ਹੋ, ਤੇ ਤੁਹਾਡਾ ਕੋਈ ਮੁੱਲ ਨਹੀਂ ਲੱਗਣਾ। ਇੱਕ ਕਮੈਂਟ ਜਾਂ ਲਾਈਕ ਜ਼ਰੂਰ ਕਰਿਓ ਤੇ ਇਹਨਾਂ ਦੀ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।
ਚੱਲ ਬਸ ਠੀਕ ਕਰ।